ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਭਾਜਪਾ ਵੱਲੋਂ ਸ਼ੁਰੂ ਕੀਤੀ ਗਈ ਰਾਮ ਮੰਦਰ ਤੀਰਥ ਯਾਤਰਾ ਤਹਿਤ ਦੇਸ਼ ਵਾਸੀਆਂ ਨੂੰ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਦਰਸ਼ਨ ਕਰਵਾਉਣ ਲਈ ਅੱਜ 5 ਮਾਰਚ ਦਿਨ ਮੰਗਲਵਾਰ ਨੂੰ ਬਾਅਦ ਦੁਪਹਿਰ 4 ਵਜੇ ਦੋ ਬੱਸਾਂ ਨੂੰ ਪਾਤੜਾਂ ਤੋਂ ਭਾਜਪਾ ਆਗੂ ਸਚਿਨ ਗੋਇਲ ਅਤੇ ਗਣੇਸ਼ ਚੰਦ ਕਾਂਸਲ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਮੰਡਲ ਪ੍ਰਧਾਨ ਲਾਲ ਚੰਦ ਲਾਲੀ ਨੇ ਦੱਸਿਆ ਕਿ ਪਾਤੜਾਂ ਤੋਂ ਤੀਸਰੀ ਯਾਤਰਾ ਹੈ ਅਤੇ ਚੌਥੀ ਯਾਤਰਾ 12 ਮਾਰਚ ਨੂੰ ਭੇਜੀ ਜਾਵੇਗੀ। ਉਹਨਾਂ ਦੱਸਿਆ ਕਿ ਅੱਜ ਦੀ ਯਾਤਰਾ ਲਈ ਪਾਤੜਾਂ ਤੋਂ 154 ਰਾਮ ਭਗਤ ਦੇ ਬੱਸਾਂ ਰਾਹੀਂ ਪਟਿਆਲੇ ਜਾਣਗੇ ਅਤੇ ਇਸ ਤੋਂ ਬਾਅਦ ਸਪੈਸ਼ਲ ਟ੍ਰੇਨ ਆਸਥਾ ਰਾਹੀਂ ਅਯੋਧਿਆ ਪਹੁੰਚਣਗੇ ਅਤੇ 3 ਦਿਨ ਦੀ ਇਸ ਯਾਤਰਾ ਦੌਰਾਨ ਭਗਵਾਨ ਸ਼੍ਰੀ ਰਾਮ ਜੀ ਦੇ ਦਰਸ਼ਨ ਕਰਨ ਉਪਰੰਤ ਵਾਪਸ ਪਾਤੜਾਂ ਪਹੁੰਚਣਗੇ।
ਜਿਵੇਂ ਆਪਾਂ ਸਾਰੇ ਜਾਣਦੇ ਹਾਂ, ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦੀ ਅਗਵਾਈ 'ਚ ਦੇਸ਼ ਵਿੱਚ ਨਵ ਨਿਰਮਾਣ ਸ਼੍ਰੀ ਅਯੋਧਿਆ ਵਿਖੇ ਰਾਮ ਮੰਦਿਰ ਬਣਿਆ ਹੈ, ਜਿਸ ਵਿੱਚ ਵੀ ਕਿ ਵਿਸ਼ਵ ਭਰ ਤੋਂ ਤਕਰੀਬਨ 3 ਕਰੋੜ ਲੋਕ ਜੋ ਦਰਸ਼ਨ ਪਾ ਚੁੱਕੇ ਨੇ ਤੇ ਲੱਖਾਂ ਦੀ ਤਾਦਾਦ ਵਿੱਚ ਲੋਕ ਹਰ ਰੋਜ਼ ਦਰਸ਼ਨ ਕਰਨ ਲਈ ਜਾ ਰਹੇ ਨੇ। ਉਸੇ ਤਹਿਤ ਅੱਜ ਪਾਤੜਾਂ ਤੋਂ ਜਿਹੜੀ ਬੱਸ ਯਾਤਰਾ ਤੁਸੀਂ ਦੇਖ ਰਹੇ ਹੋ ਜਾਰੀ ਹੈ। ਲੋਕਾਂ 'ਚ ਬੜਾ ਉਤਸ਼ਾਹ ਹੈ, ਕਰੋੜਾਂ ਹੀ ਹਿੰਦੂਆਂ ਦੀ ਮਨੋਕਾਮਨਾ ਪੂਰਨ ਹੋਈ ਹੈ। ਸੋ ਮੈਂ ਸਾਰਿਆਂ ਦੇਸ਼ ਵਾਸੀਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਲੋਕ ਇਸ ਅਯੋਧਿਆ ਧਾਮ ਵਿਖੇ ਜਾਓ, ਪ੍ਰਭੂ ਸ਼੍ਰੀ ਰਾਮਚੰਦਰ ਜੀ ਦੇ ਦਰਸ਼ਨ ਕਰੋ। ਜੈ ਸ਼੍ਰੀ ਰਾਮ।
ਮੈਂ ਮੰਡਲ ਲਾਲ ਚੰਦ ਲਾਲੀ, ਮੰਡਲ ਪ੍ਰਧਾਨ ਪਾਤੜਾਂ। ਅੱਜ ਮੇਰੀ ਅਗਵਾਈ ਦੇ ਵਿੱਚ 154 ਬੰਦੇ ਪਾਤੜਾਂ ਤੋਂ ਅਯੋਧਿਆ ਧਾਮ ਯਾਤਰਾ ਤੇ ਜਾ ਰਹੇ ਨੇ, ਜੋ ਮੋਦੀ ਸਰਕਾਰ ਵੱਲੋਂ ਇੱਕ ਆਸਥਾ ਟ੍ਰੇਨ ਰਾਹੀਂ ਅਯੋਧਿਆ ਧਾਮ ਦੀ ਯਾਤਰਾ ਕਰਾਈ ਜਾ ਰਹੀ ਹੈ, ਜਿਹਦੀ ਪ੍ਰਾਣ ਪ੍ਰਤਿਸ਼ਠਾ 22 ਜਨਵਰੀ ਨੂੰ ਮੋਦੀ ਜੀ ਦੇ ਕਰ ਕਮਲਾਂ ਨਾਲ ਹੋਈ ਸੀ।
ਕਿੰਨੀ ਬੱਸਾਂ, ਕਿੰਨੇ ਯਾਤਰੀ?
ਉਰੋਂ 154 ਯਾਤਰੀ ਜਾ ਰਹੇ ਨੇ ਦੋ ਬੱਸਾਂ ਦੇ ਵਿੱਚ।
ਕਿੰਨੇ ਦਿਨ ਦਾ ਟੂਰ ਹੈ
ਇਹ? 3 ਦਿਨ ਦਾ ਟੂਰ ਹੈ ਜੀ, 7 ਤਰੀਕ ਦੀ ਰਾਤ ਨੂੰ ਵਾਪਸੀ ਆ।
ਕਿੰਨਾ ਕੁ ਉਤਸ਼ਾਹ ਹੈਗਾ ਯਾਤਰਾ ਕਰਨ ਵਾਸਤੇ?
ਬਹੁਤ ਉਤਸ਼ਾਹ ਜੀ ਲੋਕਾਂ 'ਚ, ਮਤਲਬ ਜਾਣ ਵਾਲੇ ਜ਼ਿਆਦਾ ਨੇ, ਟਿਕਟਾਂ ਸਾਡੇ ਕੋਲ ਘੱਟ ਨੇ ਸੀਟਾਂ।
ਕਿੰਨੀ ਯਾਤਰਾ ਹੈ
ਇਹ? ਤੀਜੀ ਯਾਤਰਾ ਜੀ ਪਾਤੜਾਂ ਤੋਂ, ਚੌਥੀ ਯਾਤਰਾ ਰਾਮ ਜੀ ਜਾਣਗੇ 12 ਮਾਰਚ ਨੂੰ ਫਿਰ ਭੇਜਾਂਗੇ। ਬਹੁਤ ਲੋਕਾਂ 'ਚ ਮਤਲਬ ਉਤਸ਼ਾਹ, ਲੋਕ ਅਯੋਧਿਆ ਜਾਣ ਨੂੰ ਤਿਆਰ ਨੇ।
ਭਗਵਾਨ ਸ਼੍ਰੀ ਰਾਮ ਜੀ ਦੇ ਦਰਸ਼ਨ ਕੀਤੇ ਜਾ ਰਹੇ ਨੇ।
ਅਯੋਧਿਆ ਜਾ ਰਹੇ ਹਾਂ ਜੀ, ਅਯੋਧਿਆ ਯਾਤਰਾ ਬਹੁਤ ਜਾ ਰਹੀ ਹੈ, ਰੋਜ਼ ਜਾਂਦੇ ਅਸੀਂ। ਚਾਰ ਤਿੰਨ ਬੱਸਾਂ ਹੁਣ ਜਾ ਰਹੀਆਂ ਨੇ ਜੀ। ਬਹੁਤ ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ। ਹਾਂ ਜੀ, ਫਾਇਦਾ, ਬੜਾ ਫਾਇਦਾ ਜੀ ਜਾਣ ਦਾ।
ਸ਼੍ਰੀ ਰਾਮ, ਜੈ ਸ਼੍ਰੀ ਰਾਮ। ਇਹ ਲਾਲ ਚੰਦ ਲਾਲੀ ਦੀ ਅਗਵਾਈ ਵਿੱਚ ਬੱਸਾਂ ਜਾ ਰਹੀਆਂ ਨੇ ਤਿੰਨ, ਲੇਕਿਨ 154 ਬੰਦੇ ਨੇ, ਇੱਕ ਵਾਰੀ ਪਹਿਲਾਂ ਗਏ ਸੀ। ਯਾਨੀ ਕਿ ਬਹੁਤ ਵਧੀਆ ਚੀਜ਼ ਹੈ, ਲੋਕਾਂ 'ਚ ਬਹੁਤ ਉਤਸ਼ਾਹ ਹੈ ਜਾਣ ਦਾ, ਲੇਕਿਨ ਲੋਕਾਂ ਨੂੰ ਟਿਕਟਾਂ ਹੀ ਨਹੀਂ ਮਿਲ ਰਹੀਆਂ। ਇੰਨੀ ਟਿਕਟਾਂ ਮਿਲੀਆਂ ਸੀ, ਇੰਨੀ ਲਾਲ ਚੰਦ ਲਾਲੀ ਜੀ ਲੈ ਕੇ ਜਾ ਰਹੇ ਨੇ।
ਸਭ ਸਿਸਟਮ ਉਹਨਾਂ ਦਾ, ਸਰਕਾਰ ਦਾ ਸਿਸਟਮ ਹੈ। ਲਾਲੀ ਜੀ ਦੇ ਅੰਡਰ ਜਾ ਰਹੇ ਨੇ, ਦੇਖਭਾਲ ਸਭ ਇਹੀ ਕਰਨਗੇ ਸਾਰੇ ਬੰਦੇ। ਮੋਦੀ ਸਰਕਾਰ ਦੀ ਦੇਣ ਹੈ ਇਹ, ਬਹੁਤ ਵਧੀਆ ਉਪਰਾਲਾ ਹੈ। ਰਾਮਚੰਦਰ ਮੰਦਿਰ ਬਣਿਆ ਉੱਥੇ ਰਾਮਚੰਦਰ ਜੀਆਂ ਦਾ, ਬੜਾ ਲੋਕਾਂ 'ਚ ਉਤਸ਼ਾਹ ਹੈ। ਜੈ ਸ਼੍ਰੀ ਰਾਮ।
ਮੰਦਰ ਦੇਖਣ ਯੋਗ ਹੈਗਾ ਲੱਗਦਾ ਜੀ?
ਬਹੁਤ ਵਧੀਆ ਦੇਖਣ ਯੋਗ ਹੈ, ਜੋ ਦੇਖਦੇ ਨੇ ਲੋਕ ਟੀਵੀ 'ਚ ਹੋਰ 'ਚ ਦੇਖ ਰਹੇ ਆ, ਬਹੁਤ ਲੋਕਾਂ ਨੂੰ ਉਤਸ਼ਾਹ ਹੈ। ਹਰੇਕ ਬੰਦੇ ਨੂੰ ਐ ਵੀ ਆਪਣੇ ਜਾਣਾ ਹੀ ਜਾਣਾ ਹੈ। ਬਹੁਤ ਯਾਨੀ ਕਿ ਬੱਸਾਂ ਭਰ ਭਰ ਜਾਣ ਲੱਗ ਰਹੀਆਂ ਨੇ, ਜਿੰਨੀਆਂ ਟਿਕਟਾਂ ਬੁੱਕ ਹੋਈਆਂ ਉਨੀ 10 ਮਿੰਟਾਂ 'ਚ ਬੰਦੇ ਬੁੱਕ ਹੋ ਗਏ।
ਪਹਿਲਾਂ ਕਦੇ ਹੋਏ ਇਸ ਤਰ੍ਹਾਂ ਦਾ?
ਨਹੀਂ, ਪਹਿਲਾਂ ਕਦੇ ਨਹੀਂ ਆਪਣੇ ਜ਼ਿੰਦਗੀ ਦੇ ਵਿੱਚ ਦੇਖਿਆ, ਪਹਿਲੀ ਵਾਰ ਇਹ ਚੀਜ਼ ਦੇਖੀ ਹੈ।
ਮੇਰਾ ਨਾਮ ਪਾਤੜਾਂ ਜੀ, ਪਾਤੜਾਂ ਤੋਂ ਰਹਿਣ ਵਾਲੇ ਅਸੀਂ।
ਕਿਹਦੇ ਅਗਵਾਈ 'ਚ ਯਾਤਰਾ ਜਿਹੜੀ ਅੱਜ ਜਾ ਰਹੀ ਹੈ?
ਇਹਦਾ ਨਾਮ ਹੈ ਪ੍ਰਧਾਨ ਦੀ ਅਗਵਾਈ ਦੇ ਹੇਠ ਜਾ ਰਿਹਾ, ਲਾਲੀ ਪ੍ਰਧਾਨ ਦੀ।
ਅੱਗੇ?
ਅਸੀਂ ਪਟਿਆਲੇ ਤੋਂ ਟ੍ਰੇਨ 'ਚ ਜਾਵਾਂਗੇ।
ਕਿੰਨੇ ਦਿਨ ਦਾ ਟੂਰ ਹੈਗਾ?
ਇਹ 3 ਦਿਨਾਂ ਦਾ ਟੂਰ ਹੈ ਜੀ।
ਕਿਵੇਂ ਲੱਗ ਰਿਹਾ ਜਿਵੇਂ ਤੁਸੀਂ?
ਬਹੁਤ ਵਧੀਆ ਟੂਰ ਲੱਗ ਰਿਹਾ ਜੀ। ਇਹ ਜਿਹਾ ਟੂਰ ਸਾਨੂੰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਮਹੀਨੇ 2 ਮਹੀਨੇ ਬਾਅਦ ਜ਼ਰੂਰ ਹੁੰਦਾ ਰਹੇ।
ਪਹਿਲਾਂ ਕਦੇ ਗਏ ਹੋ ਇਸ ਤਰ੍ਹਾਂ?
ਨਾ, ਇਸ ਤਰ੍ਹਾਂ ਕਦੇ ਨਹੀਂ ਗਏ ਜੀ।
ਪਹਿਲੀ ਵਾਰ ਹੈ?
ਪਹਿਲੀ ਵਾਰੀ ਜਾ ਰਹੇ।
ਸਰਕਾਰ ਦੀ ਦੇਣ ਹੈਗੀ ਹੈ?
ਇਹ ਸਰਕਾਰ ਮੋਦੀ ਦੀ ਦੇਣ ਹੈ ਜੀ।
ਵਧੀਆ ਜੀ, ਬਹੁਤ ਵਧੀਆ। ਅਯੋਧਿਆ ਜਾ ਰਹੇ ਹਾਂ ਜੀ।
ਕਿਸ ਤਰ੍ਹਾਂ ਲੱਗਿਆ ਜਿਵੇਂ ਬੱਸ ਤੇ ਸਫ਼ਰ ਕਰ ਰਹੇ ਹਾਂ, ਮੁਫਤ ਸਾਰਾ ਸਭ ਜਿਹੜਾ ਹੋ ਰਿਹਾ, ਸਾਰਾ ਪ੍ਰਬੰਧ ਹੈ?
ਹਾਂਜੀ, ਹਾਂ, ਪੂਰਾ ਵਧੀਆ ਪ੍ਰਬੰਧ ਹੈ ਜੀ।
ਪਹਿਲਾਂ ਕਦੇ ਹੋਇਆ ਇਸ ਤਰ੍ਹਾਂ ਦਾ ਪ੍ਰਬੰਧ?
ਨਹੀਂ ਜੀ, ਨਹੀਂ ਹੋਇਆ, ਕਦੇ ਗਈ ਵੀ ਨਹੀਂ ਹੈਗੇ ਇਸ ਤਰ੍ਹਾਂ ਜੀ।
ਇਹ ਹੈਗੇ ਅਯੁੱਧਿਆ ਦੇਖਣ ਵਾਲੀ ਚੀਜ਼ ਉੱਥੇ ਜਿਹੜਾ ਬਣਿਆ ਉੱਥੇ ਨਵਾਂ?
ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਦੇਖਣ ਵਾਲਾ ਜੀ।
ਉਹ ਦੇਖਣ ਜਾ ਰਹੇ ਹਾਂ?
ਹਾਂਜੀ ਹਾਂ।
ਅਯੋਧਿਆ ਜੀ ਚੱਲੇ ਹਾਂ ਜੀ।
ਕਿਹਦੀ ਅਗਵਾਈ 'ਚ ਜਾ ਰਿਹਾ ਪ੍ਰੋਗਰਾਮ ਸਾਰਾ ਇਹ?
ਅਯੋਧਿਆ ਜੀ, ਪਾਤੜਾਂ ਅਯੋਧਿਆ, ਜੈ ਸ਼੍ਰੀ ਰਾਮ।
ਕੌਣ ਲੈ ਕੇ ਜਾ ਰਿਹਾ ਹੈ?
ਸਾਰੀ ਸੰਗਤ ਜਾ ਰਹੀ ਹੈ ਜੀ, ਬੀਜੇਪੀ। ਬਹੁਤ ਵਧੀਆ, ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ।
ਯਾਤਰਾ ਇਸ ਤਰ੍ਹਾਂ ਦੀ
ਸਭ ਤੋਂ ਵਧੀਆ ਲੱਗ ਰਿਹਾ, ਬਹੁਤ ਵਧੀਆ ਯਾਤਰਾ ਲੱਗ ਰਹੀ।
ਜੈ ਸ਼੍ਰੀ ਰਾਮ ਜੀ।